ਕਿ ਜੇ ਇੱਕ ਏਸੀ ਖਰੀਦਣਾ ਹੋਵੇ, ਚਲੋ ਇੱਕ ਦੁਕਾਨਦਾਰ ਨੂੰ ਫੋਨ ਲਾ ਕੇ ਪਤਾ ਕਰਦੇ ਹਾਂ ਇਹ ਤੋਂ ਕਿ ਕਿੱਦਾਂ ਆ। ਫੋਨ ਲਾਉਂਦੇ ਹਾਂ, ਪਹਿਲਾਂ ਪੁੱਛਦੇ ਹਾਂ ਵੀ ਇਹ ਦੁਕਾਨਦਾਰ ਨੂੰ ਗੱਲ ਕਰਦੇ ਹਾਂ।
ਹੈਲੋ।
ਹਾਂਜੀ।
ਹਾਂਜੀ।
ਜਿਹੜੇ ਉਹ ਫਰਿੱਜਾਂ ਫਰੂਜਾਂ ਇਹ ਵੇਚਦੇ ਹੁੰਦੇ ਆ, ਉਹ ਦੁਕਾਨ ਤੋਂ ਬੋਲਦੇ ਆ ਜੀ?
ਹਾਂਜੀ ਹਾਂਜੀ, ਤੁਸੀਂ ਉੱਥੇ ਹੀ ਲਾਇਆ ਫੋਨ?
ਨਹੀਂ, ਮੈਂ ਲਾਇਆ ਨਹੀਂ, ਮੈਂ ਆਹ ਨੰਬਰ ਜਿਹੇ ਕਰਕੇ ਨਾ ਉਹ ਸੁੱਚ ਜਿਹਾ ਔਨ ਦਬਾ ਤਾ, ਉਹ ਫਿਰ ਲਾ ਤਾ ਤੁਹਾਨੂੰ।
ਤੇ ਸਾਡੇ ਕੋਲ ਪਹੁੰਚ ਗਿਆ ਜੀ ਤੁਹਾਡਾ ਨੰਬਰ।
ਆਹੋ, ਲਾਇਆ ਨਹੀਂ ਜੀ, ਮਤਲਬ ਮੇਰੇ ਕੋਲ ਕਿਹੜਾ ਫੈਵੀਕੋਲ ਆ ਕਿ ਮੈਂ ਤੁਹਾਨੂੰ ਜਿਹੜਾ ਕਿ ਫੋਨ ਲਾ ਦੇਣਾ ਆ।
ਅੱਛਾ ਜੀ, ਆਉਂਦੇ ਸਾਨੂੰ ਵੀ ਇੱਦਾਂ ਹੀ ਆ ਵੈਸੇ ਤਾਂ ਨੰਬਰ।
ਅੱਛਾ।
ਫੈਵੀਕੋਲ ਵਾਲੇ ਤਾਂ ਆਉਂਦੇ ਨਹੀਂ।
ਆਪਣੇ ਉਹ ਜਿਹਨੂੰ ਏ ਸੀ, ਏ ਸੀ ਕੀ ਹੁੰਦਾ ਜੀ? ਉਹ ਜਿਹੜੇ ਠੰਡੀ ਠੰਡੀ ਹਵਾ ਦਿੰਦਾ।
ਹਾਂਜੀ ਹਾਂਜੀ, ਏਸੀ ਠੰਡੀ ਹਵਾ ਦੇਣ ਵਾਲਾ ਹੁੰਦਾ ਹੈ।
ਨਹੀਂ, ਉਹਦੇ ਮਗਰ ਫਿਰ ਉਹ ਜਿਹੜਾ ਏ ਸੀ ਹੁੰਦਾ, ਕੋਈ ਪੱਖਾ ਹੱਥ 'ਚ ਫੜ ਕੇ ਕਿ ਉਹਨੂੰ ਹਿਲਾਉਣਾ ਪਊਗਾ, ਮੂਹਰੇ ਠੰਡੀ ਹਵਾ ਆਊਗੀ ਜਾਂ ਕਿੱਦਾਂ?
ਨਹੀਂ ਜੀ ਨਹੀਂ, ਜਿਹਦਾ ਨਾਂ ਏਸੀ ਆ, ਤੁਸੀਂ ਤਾਂ ਬਸ ਜਿੱਥੇ ਉਹ ਲਾ ਕੇ ਅੰਦਰ ਬਹਿ
ਉਹਨੂੰ ਹਿਲਾਉਣਾ ਪਊਗਾ, ਮੂਹਰੇ ਠੰਡੀ ਹਵਾ ਆਊਗੀ ਜਾਂ ਕਿੱਦਾਂ?
ਨਹੀਂ ਜੀ ਨਹੀਂ, ਜਿਹਦਾ ਨਾਂ ਏਸੀ ਆ, ਤੁਸੀਂ ਤਾਂ ਬਸ ਜਿੱਥੇ ਉਹ ਲਾ ਕੇ ਅੰਦਰ ਬਹਿ ਜਾਣਾ, ਤੁਹਾਡੇ ਐਨ ਕਮਰੇ 'ਚ ਐਨ ਠੰਡ ਬਰਸਾ ਦੇਣੀ ਉਹਨੇ।
ਨਹੀਂ ਜੀ, ਪੈਣਾ ਕਿਹਨੂੰ ਆ? ਕੁ- ਲੋਕ ਕੁੱਤੇ ਪੈਂਦੇ ਹੁੰਦੇ ਆ, ਮੈਂ ਕਿਹਨੂੰ ਪੈਣਾ?
ਬਸ ਤੁਸੀਂ ਨਹੀਂ ਪੈਣਾ, ਉਹਨੇ ਤੁਹਾਨੂੰ ਠੰਡ ਠੰਡ ਨੇ ਪੈਣਾ ਤੁਹਾਨੂੰ ਉਹਦੀ ਨੇ।
ਨਹੀਂ ਨਹੀਂ, ਉਹ ਜਿਹੜਾ ਇੱਦਾਂ ਆ ਜੀ, ਇੱਕ ਇਹ ਕਿੰਨੇ ਕਿੰਨੇ ਕੁ ਦਾ ਆ ਜਾਂਦਾ ਆ?
ਇਹ ਤਾਂ ਜੀ ਤੁਸੀਂ ਹਿੰਮਤ ਰੱਖੋ, ਆਉਂਦੇ ਤਾਂ ਕਈ ਤਰ੍ਹਾਂ ਦੇ ਆ।
ਨਹੀਂ, ਕਿੰਨੇ ਕੁ ਪੈਸਿਆਂ ਦਾ ਆ ਜਾਂਦਾ?
ਅੱਛਾ, ਪੈਸੇ ਤਾਂ ਫਿਰ ਹੁਣ ਤੁਸੀਂ ਚਾਲੀ ਹਜ਼ਾਰ ਦਾ, ਪੰਤਾਲੀ ਹਜ਼ਾਰ ਦਾ।
ਨਹੀਂ, ਪੈਸਿਆਂ ਦਾ ਪੁੱਛਿਆ ਮੈਂ, ਹਜ਼ਾਰਾਂ ਦਾ ਨਹੀਂ ਪੁੱਛਿਆ, ਪੈਸਿਆਂ ਦਾ ਪੁੱਛਿਆ।
ਅੱਛਾ, ਤੁਸੀਂ ਪੈਸਿਆਂ ਦਾ ਪੁੱਛਦੇ ਆ।
ਹਾਂਜੀ ਹਾਂਜੀ।
ਬਣਦੇ ਪੈਸੇ ਹੀ ਹੁੰਦੇ ਆ।
ਅੱਛਾ।
ਫਿਰ ਰੁਪਈਆਂ ਦੇ ਵਿੱਚ ਕਨਵਰਟ ਹੋ ਜਾਂਦੇ ਆ ਜੀ ਸਾਡੇ ਕੋਲ ਆ ਕੇ।
ਅੱਛਾ, ਉਹ ਫਿਰ ਲ- ਲ- ਜੇ ਲਾ ਲਿਆ ਏਸੀ, ਉਹ ਫਿਰ ਲਾਣਾ ਕਿੱਥੇ ਹੁੰਦਾ?
ਉਹ ਲਾਉਣ ਨੂੰ ਤਾਂ ਤੁਸੀਂ ਹੁਣ ਡੇਕ ਤੇ ਥੋੜ੍ਹਾ ਲਾਉਂਗੇ, ਤੁਸੀਂ ਕੰਧ ਤੇ ਅੰਦਰ ਦੀਵਾਰ ਤੇ ਹੀ ਲਾਉਂਗੇ ਆਪਣੇ ਕਮਰੇ 'ਚ।
ਅੱਛਾ, ਕੰਧ ਦੇ ਉੱਪਰ ਇੱਕ ਫੈਵੀਕੋਲ ਨਾਲ ਲੱਗਦਾ ਹੁੰਦਾ?
ਨਹੀਂ, ਬਿਨਾਂ ਫੈਵੀਕੋਲ ਤੋਂ ਵੀ ਅਸੀਂ ਲਾ ਦਈਦਾ ਆ, ਸਾਡੇ ਕੋਲ ਹੈਗੇ ਜੰਤਰ ਅਲੱਗ-ਅਲੱਗ ਤਰ੍ਹਾਂ ਦੇ।
ਅੱਛਾ, ਜਾਣੀ ਫਿਰ ਫੈਵੀਕੋਲ ਤਾਂ ਨਹੀਂ ਲਿਆਉਣਾ ਪਊਗਾ? ਫਿਰ ਗੂੰਦ ਗਾਂਦ ਕੋਈ ਦੱਸ ਦਿਓ ਪਹਿਲਾਂ, ਜੇ ਮੈਂ ਗੂੰਦ ਲਿਆਉਂਗਾ।
ਨਹੀਂ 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 ਨਹੀਂ, ਤੁਸੀਂ ਕੁਛ ਨਹੀਂ ਲਿਆਉਣਾ, ਜੋ ਲਿਆਉਣਾ ਅਸੀਂ ਲਿਆਉਣਾ।
ਹਾਂ।
ਬਸ ਤੁਸੀਂ ਇੱਕੋ ਹੀ ਸੇਵਾ ਕਰਨੀ ਆ, ਆਪਣੀ ਜੇਬ ਦੇ ਵਿੱਚੋਂ ਸਾਨੂੰ ਰੁਪਈਏ ਕੱਢ ਕੇ ਦੇ ਦੇਣੇ ਆ।
ਅੱਛਾ, ਨਹੀਂ ਫਿਰ ਬਾਅਦ ਵਿੱਚ ਨਾ ਨਾ ਉਹ ਮਿਸਤਰੀ ਕੀ ਕਹਿ ਦਿੰਦੇ ਆ, ਹੁਣ ਆਹ ਲਿਆਓ, ਉਹ ਲਿਆਓ, ਬਾਅਦ 'ਚ ਤੁਸੀਂ ਕਹਿ ਦਿਓ ਜੀ ਆਹ ਗੂੰਦ ਲਿਆਓ, ਆਹ ਫੈਵੀਕੋਲ ਲਿਆਓ, ਕੁਇਕ ਫਿਕਸ ਲਿਆਓ, ਫਿਰ ਵੀ ਇੱਦਾਂ ਦੀਆਂ ਚੀਜ਼ਾਂ ਨਾ ਕਹਿ ਦਿਓ, ਹੁਣੇ ਦੱਸ ਦਿਓ ਜੇ ਉਹਨਾਂ ਲਾਣਾ।
ਨਹੀਂ ਨਹੀਂ, ਅਸੀਂ ਗੂੰਦ ਵਾਲੇ ਰੱਖੇ ਹੀ ਨਹੀਂ।
ਹਾਂ।
ਅਸੀਂ ਗੂੰਦ ਵਾਲੇ ਰੱਖੇ ਹੀ ਨਹੀਂ।
ਅੱਛਾ, ਤੇ ਫਿਰ ਜਦੋਂ ਇਹ ਇੱਕ ਗੱਲ ਸੁਣੋ, ਇਹਦੇ 'ਚ ਪਾਣੀ ਤਾਂ ਨਹੀਂ ਪਾਉਣਾ ਪੈਂਦਾ?
ਨਹੀਂ ਨਹੀਂ, ਪਾਣੀ ਵਾਲੇ ਤਾਂ ਕੂਲਰ ਹੀ ਹੁੰਦੇ ਆ, ਏਸੀ ਤਾਂ ਉੱਦਾਂ ਮੈਂ ਵੀ ਨਹੀਂ ਕਦੀ ਸੁਣਿਆ। ਕੀ ਗੱਲ ਹੋਈ, ਤੁਹਾਨੂੰ ਕਿੱਥੋਂ ਭੁਲੇਖਾ ਲੱਗ ਗਿਆ?
ਉਹ ਗੱਲ ਇੱਦਾਂ ਜੀ, ਮੈਂ ਕਿਸੇ ਦੇ ਘਰ ਗਿਆ ਸੀਗਾ।
ਅੱਛਾ ਜੀ।
ਉਹਨੇ ਨਾ ਇੱਕ ਬਾਲਟੀ ਰੱਖੀ ਹੋਈ ਸੀ ਪੈਪ ਜਿਹੇ ਦੇ ਮੂਹਰੇ।
ਅੱਛਾ ਜੀ।
ਉਹ ਬਾਲਟੀ ਉਹਨੇ ਭਰੀ, ਭਰ ਕੇ ਬਾਹਰ ਸਿੱਟ ਦਿੱਤੀ, ਤਾਂ ਪੁੱਛਦਾ ਸੀਗਾ ਵੀ ਉਹ ਪਾਣੀ ਤਾਂ ਨਹੀਂ ਪਾਣਾ ਪਊਗਾ। ਬਾਲਟੀ ਉਹਨੇ ਭਰੀ, ਭਰ ਕੇ ਬਾਹਰ ਸਿੱਟ ਦਿੱਤੀ, ਤਾਂ ਪੁੱਛਦਾ ਸੀਗਾ ਵੀ ਉਹ ਪਾਣੀ ਤਾਂ ਨਹੀਂ ਪਾਣਾ ਪਊਗਾ।
ਨਹੀਂ ਜੀ ਨਹੀਂ, ਪਾਣੀ ਨਹੀਂ ਤੁਹਾਨੂੰ ਪਾਉਣਾ ਪਊਗਾ, ਪਾਣੀ ਉਹ ਤੁਹਾਨੂੰ ਦਊਗਾ।
ਨਹੀਂ, ਉਹਦੇ 'ਚ ਜ਼ਿਆਦਾ ਪਾਣਾ ਨਹੀਂ ਪਏ, ਪਾਣੀ ਕਿੱਥੋਂ ਆ ਜਾਊਗਾ?
ਪਾਣੀ ਉਹਦੇ 'ਚ ਤੁਸੀਂ ਪਾਉਣਾ ਨਹੀਂ, ਤੁਸੀਂ ਪਹਿਲਾਂ ਕੂਲਰ ਚਲਾਇਆ ਉੱਦਾਂ ਘਰ ਆਪਣੇ ਕਦੀ?
ਆ ਕੂਲਰ ਤਾਂ ਹੀ ਤਾਂ ਲੈਣਾ, ਤਾਂ ਹੀ ਲੈਣਾ ਵੀ ਪਾਣੀ ਨਾ ਪਾਣਾ ਪਵੇ।
ਹਾਂ, ਉਹ ਉਹ ਤੁਸੀਂ ਕੂਲਰ ਕਿੰਨੇ ਸਾਲ ਚਲਾਇਆ, ਮੈਨੂੰ ਇੰਨਾ ਕੁ ਦੱਸੋਗੇ, ਉਹਦੇ ਹਿਸਾਬ ਨਾਲ ਤੁਹਾਨੂੰ ਪਾਣੀ ਦੀ ਸਾਰੀ ਜਮ੍ਹਾਂ ਘਟਾਓ ਕਰ।
ਨਹੀਂ, ਮੈਂ ਤਾਂ ਨਹੀਂ ਉਹਨੂੰ ਚਲਾਇਆ ਜੀ, ਉਹ ਤਾਂ ਚੱਲਦਾ ਹੀ ਨਹੀਂ, ਉਹਦੇ ਕਿਹੜਾ ਪੈਰ ਲੱਗੇ ਹੋ ਆ।
ਨਹੀਂ ਨਹੀਂ, ਪੈਰ ਤਾਂ ਨਹੀਂ ਚੱਲੇ, ਉਹਦੇ ਫਰ ਤਾਂ ਲੱਗੇ ਹੋ ਆ।
ਉਹ ਨਹੀਂ, ਮੈਂ ਚਲਾਇਆ ਨਹੀਂ ਹੈਗਾ, ਮੈਨੂੰ ਸਹੁੰ ਲੱਗੇ ਮੈਂ ਨਹੀਂ ਉਹਨੂੰ ਚਲਾਇਆ। ਉਹ ਤਾਂ ਮੈਂ ਉਹ ਤਾਂ ਕਦੀ ਵੀ ਜੇ ਚੱਲਦਾ ਹੁੰਦਾ ਤਾਂ ਮੇਰੇ ਘਰੋਂ ਬਾਹਰ ਨਾ ਨਿਕਲ ਕੇ ਚੱਲ ਜਾਂਦਾ।
ਨਹੀਂ ਨਹੀਂ ਨਹੀਂ, ਉਹਦੇ ਫਰ ਚੱਲਦੇ ਹੁੰਦੇ ਆ। ਉਹ ਚੱਲਦੇ ਆ ਵਿੱਚ।
ਅੱਛਾ ਅੱਛਾ, ਉਹ ਗੇੜਾ ਜਿਹਾ ਜਦ ਜਿਹੜਾ ਵਿੱਚੋਂ ਘੜ ਘੜ ਕਰਦੇ ਆ, ਘੁੰਮਦੇ ਆ।
ਹਾਂ, ਉਹ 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 ਜਿਹੜਾ ਤੁਹਾਡੇ ਘਰ ਕੂਲਰ ਵਾ, ਉਹਦੇ ਫਰ ਹੈਗੇ ਆ।
ਹਾਂ, ਆ ਉਹਨੂੰ ਕਹਿੰਦੇ ਤੁਸੀਂ ਚੱਲਦਾ?
ਹਾਂ, ਉਹਨੂੰ ਕਹੀਦਾ ਸੀ ਚੱਲਦਾ।
ਅੱਛਾ, ਫਿਰ ਉਹ ਜਿਹੜਾ ਪਾਣੀ ਜਿਹਾ ਉਹ ਫਿਰ ਉਹ ਕਿੱਥੋਂ ਆਊ ਆਊਗਾ?
ਉਹ ਮੈਂ ਤੁਹਾਨੂੰ ਦੱਸਦਾ, ਜਿਹੜਾ ਤੁਹਾਡੇ ਘਰ ਕੂਲਰ ਇੰਨੇ ਚੱਲ ਚਿਰ ਤੋਂ ਚੱਲਿਆ ਆ ਨਾ, ਜਦੋਂ ਤੁਸੀਂ ਏਸੀ ਘਰ ਲਾਉਣਾ, ਉਹਨੇ ਉਹ ਪਾਣੀ ਜਿਹੜਾ ਤੁਸੀਂ ਪਹਿਲਾਂ ਪਾਇਆ ਕੂਲਰ ਵਾਲਾ ਇਕੱਠਾ ਕੀਤਾ ਨਾ ਦੁਬਾਰਾ ਚ, ਉਹਨੇ ਖਿੱਚ ਕੇ ਤੁਹਾਨੂੰ ਬਾਲਟੀ ਚ ਦੇਈ ਜਾਣਾ ਬਸ, ਤੁਸੀਂ ਆਰਾਮ ਕਰ।
ਹਾਂ ਹਾਂ ਹਾਂ। ਨਹੀਂ, ਦੁਬਾਰਾ ਵਿੱਚ ਇਹਦਾ ਮਤਲਬ ਪਾਣੀ ਆ ਉਹ ਕੂਲਰ ਦਾ?
ਹਾਂ, ਕੂਲਰ ਵਾਲਾ ਪਾਣੀ ਜਿੰਨਾ ਤੁਸੀਂ ਵਰਤਿਆ ਉਹਨੇ ਤੁਹਾਨੂੰ ਰਿਵਰਸ ਦੇਣਾ, ਮਤਲਬ ਬੈਕ ਦੇਣਾ।
ਨਹੀਂ, ਮੈਂ ਕੱਲ੍ਹ ਮੈਂ ਕੱਲ੍ਹ ਕਿੱਲ ਕੱਢਿਆ ਸੀਗਾ, ਪਾਣੀ ਤੇ ਨਿਕਲਿਆ ਨਹੀਂ ਦੀਵਾਰ ਚੋਂ।
ਕਿੱਲ ਨਾਲ ਨਹੀਂ ਨਾ ਨਿਕਲਦਾ, ਇਹ ਇਹ ਮਸ਼ੀਨ ਹੀ ਇੱਦਾਂ ਦੀ ਆ, ਇਹ ਆਪਣੇ ਆਪ ਜਿੱਥੋਂ ਖਿੱਚਣਾ ਇਹਨੇ ਆਪੇ ਖਿੱਚੀ ਜਾਣਾ, ਤੁਹਾਨੂੰ ਵੀ ਨਹੀਂ ਪਤਾ ਲੱਗਣ ਦੇਣਾ।
ਉਹ ਨਹੀਂ ਜੀ, ਅਸੀਂ ਤਾਂ ਸਿੱਧੇ ਸਾਦੇ ਜਿਹਾ ਪੇਂਡੂ ਬੰਦਾ ਆ, ਮੈਨੂੰ ਤਾਂ ਤੁਸੀਂ ਸਾਫ਼ ਜੇ ਦੱਸੋ ਵੀ ਪਾਣੀ ਨਾ ਆਵੇ ਵਿੱਚੋਂ ਉਹਦੇ, ਫਿਰ ਤਾਂ।
ਨਹੀਂ ਬਈ, ਪਾਣੀ ਪਾਣੀ ਵਾਲਾ ਪਾਣੀ ਤਾਂ ਆਉਣਾ ਹੀ ਆਉਣਾ ਆ।
ਨਹੀਂ, ਫਿਰ ਤਾਂ ਫਿਰ ਕੂਲਰ 'ਚ ਪਾਈ ਦਾ।
ਉਹ ਤੁਹਾਨੂੰ ਠੰਡੀ ਹਵਾ ਕਿੱਦਾਂ ਪਤਾ ਲੱਗੂਗੀ ਆਊਗੀ ਬਿਨਾਂ ਪਾਣੀ ਤੋਂ? ਉਹਦੇ 'ਚ ਕਿਹੜਾ ਕਿਤੇ ਪਾਥੀਆਂ ਪਾਉਣੀਆਂ ਵੀ ਆਪਾਂ ਗਰਮ ਕਰਨਾ ਹੈ ਜਾਂ ਬਰਫ਼ ਪਾਉਣੀ।
ਨਹੀਂ, ਫਿਰ ਟੂਟੀ ਨਾਲ ਤਾਂ ਟੂਟੀ ਤਾਂ ਨਹੀਂ ਨਾਲ ਲਾਣੀ ਪਊਗੀ, ਟੂਟੀ ਵਾਲਾ ਪਾਣੀ?
ਨਹੀਂ ਨਹੀਂ ਨਹੀਂ, ਟੂਟੀਆਂ ਨਹੀਂ ਲਾਉਣੀਆਂ, ਟੂਟੀਆਂ ਦੀ ਲੋੜ ਹੀ ਨਹੀਂ ਬਸ।
ਹਾਂ।
ਟੂਟੀਆਂ ਤਾਂ ਤੁਸੀਂ ਜਿੱਥੇ ਨਹਾਉਣੇ ਧੋਣੇ ਉਹੀ ਬਸ ਟੂਟੀਆਂ ਘਰ 'ਚ ਰਹਿਣੀਆਂ।
ਜਿਹਾ ਪੇਂਡੂ ਬੰਦਾ ਆ, ਮੈਨੂੰ ਤਾਂ ਤੁਸੀਂ ਸਾਫ਼ ਜੇ ਦੱਸੋ ਵੀ ਪਾਣੀ ਨਾ ਆਵੇ ਵਿੱਚੋਂ ਉਹਦੇ, ਫਿਰ ਤਾਂ।
ਨਹੀਂ ਬਈ, ਪਾਣੀ ਪਾਣੀ ਵਾਲਾ ਪਾਣੀ ਤਾਂ ਆਉਣਾ ਹੀ ਆਉਣਾ ਆ।
ਨਹੀਂ, ਫਿਰ ਤਾਂ ਫਿਰ ਕੂਲਰ 'ਚ ਪਾਈ ਦਾ।
ਉਹ ਤੁਹਾਨੂੰ ਠੰਡੀ ਹਵਾ ਕਿੱਦਾਂ ਪਤਾ ਲੱਗੂਗੀ ਆਊਗੀ ਬਿਨਾਂ ਪਾਣੀ ਤੋਂ? ਉਹਦੇ 'ਚ ਕਿਹੜਾ ਕਿਤੇ ਪਾਥੀਆਂ ਪਾਉਣੀਆਂ ਵੀ ਆਪਾਂ ਗਰਮ ਕਰਨਾ ਹੈ ਜਾਂ ਬਰਫ਼ ਪਾਉਣੀ।
ਨਹੀਂ, ਫਿਰ ਟੂਟੀ ਨਾਲ ਤਾਂ ਟੂਟੀ ਤਾਂ ਨਹੀਂ ਨਾਲ ਲਾਣੀ ਪਊਗੀ, ਟੂਟੀ ਵਾਲਾ ਪਾਣੀ?
ਨਹੀਂ ਨਹੀਂ ਨਹੀਂ, ਟੂਟੀਆਂ ਨਹੀਂ ਲਾਉਣੀਆਂ, ਟੂਟੀਆਂ ਦੀ ਲੋੜ ਹੀ ਨਹੀਂ ਬਸ।
ਹਾਂ।
ਟੂਟੀਆਂ ਤਾਂ ਤੁਸੀਂ ਜਿੱਥੇ ਨਹਾਉਣੇ ਧੋਣੇ ਉਹੀ ਬਸ ਟੂਟੀਆਂ ਘਰ 'ਚ ਰਹਿਣੀਆਂ, ਤੁਸੀਂ ਫਿਕਰ ਨਾ ਕਰੋ।
ਅੱਛਾ, ਵੀ ਇਹਨੂੰ ਬੱਤੀ ਦੀ ਤਾਂ ਨਹੀਂ ਲੋੜ ਹੁੰਦੀ, ਇਹ ਜਿਹੜਾ ਇੰਨੇ ਪੈਸੇ ਲਾਣੇ ਆ?
ਬੱਤੀ ਦੀ ਤਾਂ ਲੋੜ ਹੁੰਦੀ ਆ, ਏਦਾਂ ਕਿੱਦਾਂ ਚੱਲ ਜੂਗਾ ਇਹ ਦੱਸੋ।
ਨਹੀਂ ਫਿਰ ਇੰਨੇ ਪੈਸੇ ਕਾਹਦੇ ਲੈਣੇ ਤੁਸੀਂ?
ਇੰਨੇ ਪੈਸੇ ਠੰਡੀ ਹਵਾ ਦੇ।
ਨ- ਠੰਡੀ ਹਵਾ ਦੇ ਮੇਰੇ ਨਾਲ ਚੱਲੋ, ਉਹ ਤਾਂ ਤੁਹਾਨੂੰ ਮੈਂ ਨਹਿਰ 'ਤੇ ਹਵਾ ਦਵਾ ਦਿੰਦਾ, ਫਿਰ ਕੀ ਪੈਸਾ ਪੈਸੇ ਪੈਸੇ ਲਾਉਣ ਦਾ ਫਾਇਦਾ ਇੰਨਾ?
ਫੇਰ ਤੁਸੀਂ ਏਦਾਂ ਕਰੋ ਬਾਊ ਜੀ, ਤੁਸੀਂ ਮੰਜਾ ਹੀ ਨਹਿਰ ਤੇ ਡਾਹ ਲਓ।
ਉਹ ਨਹੀਂ ਨਹੀਂ, ਅਸੀਂ ਲਵਾਉਣਾ, ਫਿਰ ਪਾਣੀ ਦਾ ਪਾਣੀ ਨਾ ਨਾ ਆਵੇ ਵਿੱਚੋਂ।
ਨਹੀਂ ਜੀ ਨਹੀਂ, ਇਹ ਜਿਹੜਾ ਸਾਡੇ ਕੋਲ ਤਾਂ ਮਸ਼ੀਨ ਵਾ ਜੀ, ਇਹ ਪਾਣੀ ਕੱਢਣਾ ਹੀ ਕੱਢਣਾ ਹੈ, ਪਾਣੀ ਦੇ ਨਾਲ ਨਾਲ ਠੰਡੀ ਹਵਾ ਵੀ ਤਾਂ ਦੇਣੀ। ਇਹ ਤੁਸੀਂ ਫਿਕਰ ਨਾ ਕਰੋ।
ਚਲੋ ਮੈਂ ਲਵਾ ਲੈਂਦਾ ਫਿਰ। ਨਹੀਂ, ਲਵਾ ਲੈਂਦਾ, ਲਵਾ ਲੈਂਦਾ, ਤੁਹਾਡੇ ਕਹਿਣ 'ਤੇ ਪੈਸੇ ਵੀ ਨਗਦ ਦਊਂਗਾ।
ਹਾਂ ਹਾਂ ਹਾਂ, ਠੀਕ ਆ।
ਫਿਰ ਮੇਰੀ ਇੱਕ ਗੱਲ ਸੁਣ ਲਓ, ਮੈਨੂੰ ਇਹ ਦੱਸੋ ਵੀ ਪਾਣੀ ਵਿੱਚ ਇਹਦੇ ਆਉਣਾ ਕਿੱਥੋਂ ਆ?
ਸੁਣਾਓ। ਪਾਣੀ ਕਿੱਥੋਂ ਆਣਾ ਮੈਂ ਤੁਹਾਨੂੰ ਦੱਸਿਆ ਨਾ, ਤੁਸੀਂ ਜਿਹੜਾ ਕੂਲਰ ਘਰ ਵਾਧੂ ਚਲਾਇਆ ਉਹਦਾ ਪਾਣੀ ਇਕੱਠਾ ਹੋਇਆ ਨਾ, ਆਪੇ ਕਰੀ ਜਾਣਾ, ਤੁਹਾਡੇ ਘਰ ਚੋਂ ਖਿੱਚ ਲੈਣਾ ਸਾਰਾ ਹੀ, ਤਾਂ ਘਰ ਫਿਰ ਸਲਾਬਾ।
ਨਹੀਂ ਫਿਰ ਕੰਧਾਂ 'ਚ ਇੱਦਾਂ ਨਾ ਕਰੀਏ, ਪਹਿਲਾਂ ਕੰਧਾਂ ਵਿੱਚੋਂ ਪਾਣੀ ਕੱਢ ਲੈਂਦੇ ਹਾਂ ਤਾਂ ਫਿਰ ਕੂਲਰ ਲਵਾ ਲਾਂਗੇ, ਫਿਰ ਤਾਂ ਸਲਾਬ ਹੋ ਜਾਣੀ ਆ।
ਨਹੀਂ ਜੀ ਨਹੀਂ, ਜਿਹੜੀ ਸਲਾਬ ਇਹਨੇ ਉਹ ਸਭ ਖਿੱਚ ਲੈਣੀ ਹੈ, ਸਲਾਬ ਤਾਂ ਖਿੱਚਣ ਲਈ ਲਾਉਣਾ ਇਹ ਆਪਾਂ ਨੂੰ।
ਨਹੀਂ ਫਿਰ ਜੇ ਅਸੀਂ ਕੰਧਾਂ ਵਿੱਚੋਂ ਪਾ ਨਹੀਂ, ਜੇ ਅਸੀਂ ਕੰਧਾਂ ਕ- ਕੰਧਾਂ ਵਿੱਚੋਂ ਪੈਸੇ ਕੱਢ ਪ- ਪਾਣੀ ਕੱਢ ਲੈਂਦੇ ਹਾਂ, ਫਿਰ ਪੈਸੇ ਘਟਾਉਂਗੇ ਤੁਸੀਂ?
ਇਹਨੇ ਤੁਹਾਡੀ ਵੀ ਸਲਾਬ ਖਿੱਚ ਲੈਣੀ ਆ ਜਿਹੜੀ ਸਰੀਰ ਦੀ। ਨਹੀਂ ਜੀ ਨਹੀਂ, ਇਹ ਮਸ਼ੀਨ ਜਿਹੜੀ ਆ ਨਾ ਉਹ ਇਹਨੇ ਆਪ ਕੰਮ ਕਰਨਾ, ਉਹ ਸਾਡੇ ਕੋਲ ਨਹੀਂ ਹੋਣਾ।
ਲੈ ਫਿਰ ਫਿਰ ਅਸੀਂ ਤੁਹਾਡੇ ਕੋਲ ਕੱਲ੍ਹ ਹੀ ਲਵਾਉਣਾ ਜਦ ਤੁਸੀਂ ਇਹ ਰਹੇ ਤੁਸੀਂ।
ਇਹ ਨਾ ਜਦੋਂ ਜਦੋਂ ਤੁਹਾਡੇ ਵੀ ਨਾ ਸਰੀਰ ਦੇ ਵਿੱਚ ਚਿਪ ਚਿਪ ਹੁੰਦਾ, ਪਸੀਨਾ ਆਉਂਦਾ ਨਾ, ਜਦੋਂ ਤੁਸੀਂ ਇਹ ਮਸ਼ੀਨ ਦੇ ਮੂਹਰੇ ਬਹਿਣਾ, ਇਹ ਠੰਡੀ ਹਵਾ ਦੇਣੀ, ਤੁਹਾਡਾ ਵੀ ਸਰੀਰ ਤੁਸੀਂ ਦੇਖਿਓ।
ਉਹ ਨਹੀਂ ਨਹੀਂ ਨਹੀਂ, ਫਿਰ ਮੈਂ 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 ਨਹੀਂ ਲਵਾਉਣਾ, ਮੈਂ ਨਹੀਂ ਲਵਾਉਣਾ, ਇਹ ਤਾਂ ਸਾਡੇ ਸਰੀਰ ਦਾ ਪਾਣੀ ਖਿੱਚ ਲੈਣਾ। ਜਾ ਜਾ ਭਰਾਵਾ, ਫਿਰ ਜੇ ਇਹਦੇ ਸਾਡੇ ਸਰੀਰ ਦਾ ਪਾ- ਪਾਣੀ ਖਿੱਚ ਲਿਆ, ਪਾਣੀ ਮੁੱਕ ਜਾਊ।
ਪਾਣੀ ਨਹੀਂ ਮੁੱਕਦਾ, ਪਾਣੀ ਨਹੀਂ ਮੁੱਕਦਾ, ਇਸ ਗੱਲੋਂ ਨਾ ਡਰੋ, ਭਾਵੇਂ ਡਾਕਟਰ ਤੋਂ ਚੈੱਕ ਕਰਾ ਲਿਓ।
ਹਾਂ, ਉਹ ਤੁਸੀਂ ਕਿਹਾ ਨਹੀਂ ਸਾਡੇ ਵੀ ਸਰੀਰ ਦਾ ਪਾਣੀ ਖਿੱਚ ਲੈਣਾ। ਨਾ ਜੀ ਨਾ, ਜਾਓ ਜਾਓ, ਮੈਂ ਫੋਨ ਕੱਟਣ ਲੱਗਾ, ਮੈਨੂੰ ਨਹੀਂ ਲੋੜ।